ਜਗਤ ਵਿੱਚ ਐਸਾ ਕੁਝ ਵੀ ਨਹੀਂ ਜੋ ਮਿਲ ਕੇ ਨਾ ਵਿਛੜੇ। ਮਿਲਦੀ ਹੈ ਜਵਾਨੀ, ਚਲੀ ਜਾਂਦੀ ਹੈ, ਮਿਲਦਾ ਹੈ ਜੀਵਨ, ਚਲਾ ਜਾਂਦਾ ਹੈ, ਤਾਂ ਬਾਕੀ ਕੀ ਹਮੇਸ਼ਾ ਰਹੇਗਾ? ਮਿਲਿਆ ਜੀਵਨ ਚਲਾ ਜਾਏਗਾ, ਮਿਲੀ ਜਵਾਨੀ ਚਲੀ ਜਾਏਗੀ। ਇਸ ਵਾਸਤੇ ਧਰਮ ਕਹਿੰਦਾ ਕੋਈ ਮਿਲੇ ਨੇ ਸੁੱਖ ਚਲੇ ਜਾਣਗੇ, ਨਹੀਂ ਰਹਿਣਗੇ। ਹੋਇਆ ਇਹ ਦਿਨ ਨਹੀਂ ਰਹੇਗਾ, ਰਾਤ ਆ ਜਾਏਗੀ। ਹੋਈ ਹੈ ਰਾਤ ਨਹੀਂ ਰਹੇਗੀ, ਦਿਨ ਹੋ ਜਾਏਗਾ। ਜੀਵਨ ਭਰ ਸੁੱਖ ਦੁੱਖ ਦੇ ਚ ਬਦਲਦੇ ਰਹਿਣਗੇ, ਦੁੱਖ ਸੁੱਖ ਦੇ ਚ ਬਦਲਦਾ ਰਹੇਗਾ। ਜੀਵਨ ਭਰ ਦੁੱਖ ਸੁੱਖ ਦੇ ਚ ਬਦਲ ਜਾਏ, ਮਨੁੱਖ ਦੀ ਚਾਹਤ ਹੈ ਸੁੱਖ ਦੁੱਖ ਦੇ ਚ ਨਾ ਬਦਲੇ, ਇਹ ਮਨੁੱਖ ਦੀ ਮੰਗ ਨਹੀਂ ਹੈ। ਰਾਤ ਦਿਨ ਦੇ ਚ ਬਦਲ ਜਾਏ, ਇਹ ਤੇ ਮੰਗ ਹੈ, ਪਰ ਦਿਨ ਰਾਤ ਦੇ ਚ ਨਾ ਬਦਲੇ, ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਇੱਕ ਦੇ ਤੂੰ ਤਬਦੀਲੀ ਚਾਹੁੰਦਾ, ਦੂਜੇ ਚ ਨਹੀਂ ਚਾਹੁੰਦਾ। ਮੌਸਮੇ ਬਹਾਰ ਹੈ, ਫਿਰ ਮੌਸਮੇ ਖਿਜ਼ਾਂ ਹੈ, ਪਤਝੜ ਦੀ ਰੁੱਤ ਹੈ, ਦਿਨ ਹੈ, ਰਾਤ ਹੈ। ਭੂਤਕਾਲ ਦੀਆਂ ਯਾਦਾਂ, ਇਹਦੇ ਚ ਦੁੱਖ ਸੁੱਖ ਦੀਆਂ ਯਾਦਾਂ ਨੇ, ਹੋਰ ਕੁਛ ਨਹੀਂ। ਕੁਛ ਮਿਲਿਆ ਸੀ ਮਨ ਭਾਉਂਦਾ, ਬੜਾ ਮਨ ਖੁਸ਼ ਹੋਇਆ ਸੀ, ਯਾਦ ਆਉਂਦਾ, ਫਿਰ ਵਿਛੜ ਗਿਆ, ਕੁਛ ਵੀ ਵਿਛੜ ਗਿਆ, ਸੱਜਣ ਵਿਛੜ ਗਿਆ, ਮਿੱਤਰ ਵਿਛੜ ਗਿਆ, ਧਨ ਸੰਪਦਾ ਚਲੀ ਗਈ, ਮਾਣ ਮਰਿਆਦਾ ਚਲੀ ਗਈ, ਇੱਜ਼ਤ ਚਲੀ ਗਈ, ਪ੍ਰਤਿਸ਼ਠਾ ਚਲੀ ਗਈ, ਪ੍ਰਭਤਾ ਚਲੀ ਗਈ। ਮੈਂ ਅਰਜ਼ ਕਰਾਂ, ਕੁਛ ਵੀ ਮਿਲਿਆ ਮਨੁੱਖ ਨੂੰ ਇਹ ਨਹੀਂ ਸਮਝਣਾ ਚਾਹੀਦਾ ਹਮੇਸ਼ਾ ਹੋਵੇਗਾ, ਨਹੀਂ। ਜੋ ਸਮੇਂ ਦੇ ਵਿੱਚ ਮਿਲਿਆ ਸਮਾਂ ਖੋਹ ਲਵੇਗਾ। ਜੋ ਇਸ ਤਰ੍ਹਾਂ ਜਾਣਦਾ ਹੈ ਉਹ ਸੰਸਾਰ ਨੂੰ ਜਾਣਦਾ ਹੈ, ਔਰ ਪਹਿਲਾ ਕਦਮ ਹੈ ਸੰਸਾਰ ਨੂੰ ਜਾਣਨਾ, ਹੈ ਸੰਸਾਰ ਦਾ ਨਿਯਮ ਹੈ। ਸਮੇਂ ਦੇ ਜੋ ਮਿਲਦਾ ਹੈ ਸਮਾਂ ਖੋਹ ਲੈਂਦਾ ਹੈ, ਸਦਾ ਨਹੀਂ ਰਹਿਣ ਦਿੰਦਾ, ਨਹੀਂ ਰਹਿਣ ਦਿੰਦਾ। ਮਨ ਚਲਾ ਜਾਂਦਾ ਹੈ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ ਦੇ ਵਿੱਚ ਕੁਝ ਮਿਲਿਆ ਸੀ, ਖੁਸ਼ੀ ਯਾਦ ਆਉਂਦੀ ਹੈ, ਫਿਰ ਖੋ ਗਿਆ, ਗਮ ਯਾਦ ਆਉਂਦਾ, ਦੁੱਖ ਯਾਦ ਆਉਂਦਾ ਹੈ। ਯਾਦਾਂ ਦੇ ਵਿੱਚ ਕੀ ਆਉਂਦਾ ਹੈ? ਦਿਨ ਤੇ ਰਾਤ। ਯਾਦਾਂ ਦੇ ਵਿੱਚ ਕੀ ਆਉਂਦਾ ਹੈ? ਦੁੱਖ ਤੇ ਸੁੱਖ। ਹੋਰ ਕੀ ਆਉਂਦਾ ਹੈ? ਹੋਰ ਕਿਸ ਨੂੰ ਯਾਦ ਕਰਦੇ ਹੋ? ਸਾਰੀ ਦੁਨੀਆ ਸੁੱਖਾਂ ਨੂੰ ਯਾਦ ਕਰਦੀ ਹੈ, ਦੁੱਖਾਂ ਨੂੰ ਯਾਦ ਕਰ, ਦੁੱਖ ਵੀ ਯਾਦ ਆਉਂਦਾ। ਬਲਕਿ ਕੁਛ ਮਨੋਚਿੰਤਕ ਤੇ ਐਸਾ ਕਹਿੰਦੇ ਨੇ, ਸੁੱਖਾਂ ਨਾਲੋਂ ਵੀ ਦੁੱਖ ਜ਼ਿਆਦਾ ਯਾਦ ਆਉਂਦੇ ਨੇ, ਮਿੱਤਰ ਨਾਲੋਂ ਵੀ ਦੁਸ਼ਮਣ ਜ਼ਿਆਦਾ ਯਾਦ ਆਉਂਦਾ ਹੈ।
ਮੇਰੇ ਨਾਲ ਇੱਕ ਸੱਜਣ ਸਨ, ਉਹ ਬਾਰ-ਬਾਰ ਆਪਣੇ ਇੱਕ ਦੁਸ਼ਮਣ ਦੀ ਗੱਲ ਕਰਨ, ਇੱਧਰ ਉੱਧਰ ਵੱਲ ਛਲ ਕਰਕੇ ਗੱਲ ਕਰਕੇ ਫਿਰ ਉਹਦੀ ਲੈ ਆਉਣਾ। ਪੰਜ ਸੱਤ ਦਿਨ ਇਸ ਤਰ੍ਹਾਂ ਹੋਇਆ। ਮੈਂ ਕਿਹਾ ਤੁਹਾਡੇ ਕੋਈ ਮਿੱਤਰ ਵੀ ਹੋਣਗੇ, ਮਿੱਤਰ ਦੀ ਗੱਲ ਨਹੀਂ ਕਰਦੇ, ਥੋੜ੍ਹੀ ਬਹੁਤ ਕਰਦੇ ਹੋ, ਫਿਰ ਦੁਸ਼ਮਣ ਦੀ ਗੱਲ, ਫਿਰ ਦੁਸ਼ਮਣ ਦੀ ਗੱਲ, ਬਾਰ-ਬਾਰ। ਜੋ ਮਨੋਚਿੰਤਕ ਕਹਿੰਦੇ ਨੇ, ਇਹਦਾ ਮੈਂ ਪ੍ਰਤੱਖ ਰੂਪ ਦੇਖਿਆ, ਇਤਨਾ ਸੁੱਖ ਯਾਦ ਨਹੀਂ ਆਉਂਦਾ ਜਿਤਨੇ ਦੁੱਖ ਯਾਦ ਆਉਂਦੇ, ਇਤਨਾ ਮਿੱਤਰ ਯਾਦ ਨਹੀਂ ਆਉਂਦਾ ਜਿਤਨਾ ਦੁਸ਼ਮਣ ਯਾਦ ਆਉਂਦਾ। ਕਾਰਨ ਦੁੱਖ ਚੋਟ ਬਹੁਤ ਗਹਿਰੀ ਪਹੁੰਚਾ ਦਿੰਦੇ ਨੇ। ਮਿੱਤਰ ਇਤਨੀ ਗਹਿਰੀ ਖੁਸ਼ੀ ਨਹੀਂ ਦਿੰਦਾ ਜਿਤਨਾ ਦੁਸ਼ਮਣ ਗਹਿਰੀ ਚੋਟ ਪਹੁੰਚਾ ਜਾਂਦਾ ਹੈ। ਇਸ ਵਾਸਤੇ ਮਿੱਤਰ ਨਾਲੋਂ ਦੁਸ਼ਮਣ ਜ਼ਿਆਦਾ ਯਾਦ ਆਉਂਦਾ ਹੈ, ਸੁੱਖ ਨਾਲੋਂ ਦੁੱਖ ਜ਼ਿਆਦਾ ਯਾਦ ਆਉਂਦੇ ਨੇ। ਵਿਦਵਾਨ ਕਹਿੰਦੇ ਨੇ ਸੁੱਖ ਤੇ ਉਥਲੇ ਨੇ, ਉੱਪਰ ਉੱਪਰ ਨੇ, ਉਥਲਾ ਪਾਣੀ ਹੈ, ਦੁੱਖ ਬਹੁਤ ਗਹਿਰਾ ਪਾਣੀ ਹੈ। ਇਹਦੇ ਉੱਤੇ ਇੱਕ ਮਹਾਨ ਸ਼ਾਇਰ ਨੇ ਆਪਣਾ ਅਨੁਭਵ ਇੰਝ ਵਿਅਕਤ ਕੀਤਾ ਹੈ। ਮਨੁੱਖ ਹੱਸ ਰਿਹਾ ਹੋਵੇ ਤੇ ਉਹਨੂੰ ਇਤਨਾ ਕਹਿ ਦਈਏ ਨਾ ਹੱਸ, ਬਸ ਹਾਸਾ ਬੰਦ ਹੋ ਜਾਂਦਾ, ਇੱਕਦਮ ਐਮਰਜੈਂਸੀ ਬ੍ਰੇਕ ਲੱਗ ਜਾਂਦੀ ਹੈ, ਇੱਕਦਮ ਰੁਕ ਜਾਂਦਾ ਹੈ। ਪਰ ਕੋਈ ਰੋ ਰਿਹਾ ਹੈ ਤੇ ਰੋਣਾ ਤੇ ਵਿਛੋੜੇ 'ਚ ਨਿਕਲਦਾ ਹੈ। ਮਿੱਤਰ ਦਾ ਵਿਛੋੜਾ, ਪੁੱਤਰ ਦਾ ਵਿਛੋੜਾ, ਪਰਿਵਾਰ ਦਾ ਵਿਛੋੜਾ, ਧਨ ਸੰਪਦਾ ਦਾ ਵਿਛੋੜਾ, ਸਿਹਤ ਦਾ ਵਿਛੋੜਾ, ਇੱਜ਼ਤ ਮਾਣ ਮਰਿਆਦਾ ਦਾ ਵਿਛੋੜਾ। ਵਿਛੋੜਾ ਤੜਪਾਏਗਾ, ਰੁਲਾਏਗਾ ਤੇ ਕੋਈ ਰੋ ਰਿਹਾ ਹੋਵੇ ਤੇ ਉਹਨੂੰ ਕਹਿ ਦਈਏ ਨਾ ਰੋ, ਰੋਣਾ ਇੱਕਦਮ ਨਹੀਂ ਥੰਮਦਾ। ਰੋਣੇ ਦੀ ਕੋਈ ਐਮਰਜੈਂਸੀ ਬ੍ਰੇਕ ਹੈ ਹੀ ਕੋਈ ਨਹੀਂ। ਇਹ ਵੀ ਮੈਂ ਅਰਜ਼ ਕਰਾਂ, ਹਾਸੇ ਦੀ ਹੈ, ਹੱਸ ਰਿਹਾ ਨਾ ਹੱਸ, ਬਸ ਇੰਨਾ ਕਹਿਣ ਨਾਲ ਹੀ ਹਾਸਾ ਬੰਦ। ਰੋ ਰਿਹਾ, ਦਸ ਬੰਦੇ ਉਹਨੂੰ ਚੁੱਪ ਕਰਾਂਦੇ, ਨਾ ਰੋ, ਨਾ ਰੋ, ਨਾ ਰੋ। ਰੋਣਾ ਇੱਕਦਮ ਬੰਦ ਨਹੀਂ ਆਉਂਦਾ। ਥੰਮ ਤੇ ਥੰਮ ਤੇ ਥਮੇਗੇ ਆਂਸੂ, ਰੋਣਾ ਹੈ ਕੋਈ ਹੰਸੀ ਨਹੀਂ ਹੈ। ਇਹ ਹਾਸਾ ਥੋੜੀ ਹੈ ਕਿ ਮੈਂ ਇੱਕਦਮ ਰੋਕ ਲਵਾਂ, ਰੋਣਾ ਹੈ, ਵਕਤ ਲੱਗੇਗਾ। ਇਸ ਵਾਸਤੇ ਦੁੱਖ ਜਿਤਨੇ ਗਹਿਰੇ ਨੇ, ਸੁੱਖ ਇਤਨੇ ਗਹਿਰੇ ਨਹੀਂ ਨੇ। ਦੁੱਖ ਬਹੁਤ ਗਹਿਰਾਈ ਨਾਲ ਚੋਟ ਪਹੁੰਚਾ ਜਾਂਦੇ ਨੇ। ਇਸ ਵਾਸਤੇ ਮਿੱਤਰ ਇਤਨਾ ਯਾਦ ਨਹੀਂ ਆਉਂਦਾ ਜਿਤਨਾ ਦੁਸ਼ਮਣ ਯਾਦ ਆਉਂਦਾ। ਯਾਦਾਂ ਦੇ ਵਿੱਚ ਕੀ ਆਉਂਦਾ ਹੈ ਮੂਲ ਰੂਪ ਦੇ ਵਿੱਚ? ਜਾਂ ਸੁੱਖ ਦੀਆਂ ਯਾਦਾਂ ਜਾਂ ਦੁੱਖ ਦੀਆਂ ਯਾਦਾਂ।
ਜਾਂ ਮਨੁੱਖ ਦੁੱਖ ਨੂੰ ਯਾਦ ਕਰਦਾ ਹੈ ਜਾਂ ਸੁੱਖ ਨੂੰ। ਮਨ ਚਲਾ ਜਾਂਦਾ ਹੈ ਗੁਜ਼ਰੇ ਹੋਏ ਸਮੇਂ ਦੇ ਵਿੱਚ, ਜਾਂ ਇੰਜ ਕਹਿ ਲਓ ਮਨ ਚਲਾ ਜਾਂਦਾ ਹੈ ਦੁੱਖਾਂ ਦੇ ਵਿੱਚ, ਸੁੱਖਾਂ ਦੇ ਵਿੱਚ। ਫਿਰ ਮਨ ਚਲਾ ਜਾਂਦਾ ਹੈ ਆਉਣ ਵਾਲੇ ਸਮੇਂ 'ਚ, ਆਉਣ ਵਾਲੇ ਸਮੇਂ ਦੀ ਚਿੰਤਾ। ਹੁਣ ਜਿਹੜਾ ਮੇਰੇ ਕੋਲ ਸੁੱਖ ਹੈ ਕਿਧਰੇ ਚਲਾ ਨਾ ਜਾਏ, ਚਿੰਤਾ, ਚਿੰਤਾ, ਇਹ ਚਿੰਤਾ। ਹੁਣ ਜੋ ਕੁਛ ਮੈਂ ਚਾਹਨਾ ਐਸਾ ਨਾ ਹੋਵੇ ਨਾ ਮਿਲੇ, ਚਿੰਤਾ। ਮਨ ਚਲਾ ਜਾਂਦਾ ਹੈ ਚਿੰਤਾ ਦੇ ਵਿੱਚ, ਮਨ ਚਲਾ ਜਾਂਦਾ ਹੈ ਦੁੱਖ ਸੁੱਖ ਦੇ ਵਿੱਚ। ਧਰਮ ਦੀ ਸਾਧਨਾ ਹੈ ਮਨ ਨੂੰ ਦੁੱਖ ਸੁੱਖ ਦੇ ਚੋਂ ਕੱਢਣਾ, ਮਨ ਨੂੰ ਚਿੰਤਾ ਦੇ ਚੋਂ ਕੱਢਣਾ। ਇਹ ਕਿਸ ਤਰ੍ਹਾਂ ਨਿਕਲੇ? ਇੱਕ ਸ਼ਬਦ ਲਿਵ ਲਾਇ, ਹੋਰ ਕੋਈ ਤਰੀਕਾ ਨਹੀਂ ਹੈ, ਕੋਈ ਤਰੀਕਾ ਹੀ ਨਹੀਂ ਹੈ। ਤੇ ਲਿਵ ਲਾਉਣ ਲੱਗਿਆਂ ਕੋਈ ਘੰਟਾ ਲੱਗਦਾ, ਅੱਠ ਘੰਟੇ ਲੱਗਦੇ ਨੇ, ਇੱਕ ਸੈਕਿੰਡ, ਇੱਕ ਸੈਕਿੰਡ। ਅੰਧੇਰੇ ਨੂੰ ਭਜਾਉਣ ਲੱਗਿਆਂ ਸਾਲਾਂ ਬੱਧੀ ਚਾਹੀਦੇ ਨੇ? ਨਹੀਂ, ਪੰਜਾਹ ਸਾਲ ਦਾ ਵੀ ਅੰਧੇਰਾ ਕਿਸੇ ਕਮਰੇ ਦੇ 'ਚ ਹੈ, ਇੱਕ ਸੈਕਿੰਡ ਦੇ ਨਸਾਇਆ ਜਾ ਸਕਦਾ ਹੈ, ਭਜਾਇਆ ਜਾ ਸਕਦਾ ਹੈ। ਕਈ ਜਨਮਾਂ ਦੇ ਪਾਪ, ਦੁੱਖ, ਸੰਤਾਪ ਨੇ ਇੱਕ ਸੈਕਿੰਡ ਦੇ 'ਚ ਖਤਮ ਕੀਤੇ ਜਾ ਸਕਦੇ। ਹੁਣ ਮੈਂ ਫਿਰ ਦੁਹਰਾਵਾਂ, ਅਭਿਆਸੀ ਲੋਕ ਜ਼ਰੂਰ ਪਕੜ ਲੈਣਗੇ। ਜਿਤਨਾ ਸੌਖਾ ਹੈ ਕੰਮ ਪਰਮਾਤਮਾ ਨੂੰ ਪ੍ਰਾਪਤ ਕਰਨਾ, ਸੰਸਾਰ ਦੇ ਵਿੱਚ ਕਿਸੇ ਵੀ ਚੀਜ਼ ਨੂੰ ਪ੍ਰਾਪਤ ਕਰਨਾ ਇਤਨਾ ਸੌਖਾ ਨਹੀਂ ਹੈ, ਇਤਨਾ ਸੌਖਾ ਨਹੀਂ ਹੈ। ਔਖਾ ਹੈ, ਮਿਹਨਤ ਕਰਨੀ ਪੈਂਦੀ ਹੈ, ਕਰੜੀ ਮਿਹਨਤ ਕਰਨੀ ਪੈਂਦੀ ਹੈ, ਤਾਂ ਜਾ ਕੇ ਕੁਝ ਪ੍ਰਾਪਤ ਹੁੰਦਾ ਹੈ। ਬਹੁਤ ਸੌਖਾ ਹੈ ਪਰਮਾਤਮਾ ਨੂੰ ਪ੍ਰਾਪਤ ਕਰਨਾ। ਸੰਸਾਰ ਦੇ ਵਿੱਚ ਕੁਝ ਪ੍ਰਾਪਤ ਕਰਨਾ ਹੋਵੇ ਇੱਕ ਛਿਨ ਦੇ ਚ ਨਹੀਂ ਮਿਲਦਾ, ਨਹੀਂ ਮਿਲਦਾ। ਬੜਾ ਸਮਾਂ ਲੱਗਦਾ ਹੈ ਤੇ ਬੜੇ ਯਤਨ ਕਰਨੇ ਪੈਂਦੇ ਨੇ, ਬਹੁਤ ਵਕਤ ਲੱਗਦਾ ਹੈ। ਜਿਤਨਾ ਸੌਖਾ ਹੈ ਪ੍ਰਮਾਤਮਾ ਨੂੰ ਪ੍ਰਾਪਤ ਕਰਨਾ, ਇਤਨਾ ਹੋਰ ਕੋਈ ਸੌਖਾ ਨਹੀਂ। ਤਾਂ ਹੀ ਤੇ ਬੁੱਲ੍ਹਾ ਕਹਿ ਰਿਹਾ ਹੈ, ਬੁੱਲ੍ਹਿਆ ਰੱਬ ਦਾ ਕੀ ਪਾਣਾ, ਇਹ ਕਿਹੜੀ ਗੱਲ ਹੈ, ਇਹ ਕੋਈ ਔਖੀ ਗੱਲ ਹੈ? ਇੰਜ ਕਹਿ ਰਹੇ ਨੇ, ਬੁੱਲ੍ਹਿਆ ਰੱਬ ਦਾ ਕੀ ਪਾਣਾ, ਇਧਰੋਂ ਪੁੱਟਣਾ ਤੇ ਇਧਰੋਂ ਲਾਣਾ, ਐਨੀ ਤੇ ਗੱਲ ਹੈ। ਪਰ ਇਧਰੋਂ ਪੁੱਟਣ ਲੱਗਿਆ, ਉਧਰੋਂ ਲਾਹਣ ਲੱਗਿਆ, ਪਤਾ ਨਹੀਂ ਕਿਤਨੇ ਜੀਵਨ ਲੱਗ ਜਾਂਦੇ ਨੇ, ਕਿਤਨੇ ਜਨਮ ਲੱਗ ਜਾਂਦੇ ਨੇ। ਪੁੱਟਿਆ ਹੀ ਨਹੀਂ ਜਾਂਦਾ ਕਈ ਦਫਾ ਤੇ ਮਨ ਉਖੜਦਾ ਹੀ ਨਹੀਂ। ਕੋਸ਼ਿਸ਼ ਕਰੀਏ ਦੁੱਖ ਦੀ ਯਾਦ ਦੇ ਚ ਐ ਮਨ ਤੋਂ ਨਿਕਲ, ਨਹੀਂ ਨਿਕਲਦਾ। ਆਵਾਜ਼ਾਂ ਮਾਰਦੇ ਨੇ ਮੇਰੇ ਪਾਤਸ਼ਾਹ, ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ, ਇਹ ਕਾਲ ਤੇਰਾ ਘਰ ਨਹੀਂ ਅਕਾਲ ਤੇਰਾ ਘਰ ਹੈ। ਪਰ ਮਨੁੱਖ ਹਿੰਮਤ ਨਹੀਂ ਕਰਦਾ। ਮੈਨੂੰ ਜਦ ਮਿਲਦੇ ਨੇ, ਠੀਕ ਹੈ ਬਾਬਾ ਅਤਰ ਸਿੰਘ ਜੀ ਹੋਏ, ਸਾਡੀ ਕਿਸਮਤ 'ਚ ਕਿੱਥੇ ਹੈ।
ਹੋਏ ਬਾਬਾ ਕਰਮ ਸਿੰਘ ਮਰ ਜੋ ਹੈ ਮਰਦਾਨ ਵਾਲੇ, ਸੰਤ ਭਗਤ ਸਿੰਘ, ਬਾਬਾ ਭਾਗ ਸਿੰਘ ਹੋਏ, ਮੰਨ ਲੈਂਦੇ। ਸਾਡੀ ਕਿਸਮਤ ਵਿੱਚ ਕਿੱਥੇ? ਬੋਹੜ ਦਾ ਬੀਜ ਛੋਟਾ ਜਿਹਾ ਤੇ ਉਹਨੂੰ ਬੋਹੜ ਦੇ ਦਰਖਤ ਦੇ ਕੋਲੋਂ ਲੈ ਜਾਈਏ ਤੇ ਆਖੀਏ ਤੂੰ ਵੀ ਇਹ ਦਰਖਤ ਹੋ ਸਕਦਾ, ਹੋ ਸਕਦਾ। ਤੇ ਬੀਜ ਇਹ ਆਖੇ ਸਾਡੀ ਕਿਸਮਤ ਵਿੱਚ ਕਿੱਥੇ ਹੈ, ਅਸੀਂ ਕਿੱਥੇ ਹੋ ਸਕਦੇ ਹਾਂ। ਇਹ ਇੱਕ ਬੀਜ ਹੀ ਦਰਖਤ ਹੋਇਆ ਹੈ। ਕਿਸੇ ਨੇ ਆਪਣੇ ਬੀਜ ਨੂੰ ਬੋਇਆ ਹੈ, ਸ਼ਬਦ ਦੀ ਧਰਤੀ ਦੇ ਵਿੱਚ ਦਰਖਤ ਹੋ ਗਿਆ ਹੈ, ਸਾਇਆਦਾਰ ਹੋ ਗਿਆ ਹੈ, ਫੁੱਲਦਾਰ ਹੋ ਗਿਆ ਹੈ, ਫਲਾਂ ਵਾਲਾ ਹੋ ਗਿਆ ਹੈ। ਕਿਸੇ ਨੇ ਬੀਜ ਬੋਇਆ ਹੀ ਨਹੀਂ, ਆਪਣੇ ਹੱਥ 'ਚ ਰੱਖਿਆ। ਕੀ ਬੋਣਾ, ਬੜੀ ਮਿਹਨਤ ਹੈ, ਬੜੀ ਮਿਹਨਤ ਹੈ। ਇੱਕ ਬੀਜ ਹੀ ਤੇ ਕੋਲ ਹੈ, ਇਹ ਵੀ ਗਵਾ ਦਈਏ, ਇਹ ਵੀ ਗਵਾ ਦਈਏ, ਫਿਰ ਸਾਡੀ ਕਿਸਮਤ ਦੇ ਵਿੱਚ ਕਿੱਥੇ ਹੈ? ਇੰਨੇ ਗੁਨਾਹ ਕੀਤੇ ਨੇ, ਇਤਨੇ ਪਾਪ ਕੀਤੇ ਨੇ। ਯਕੀਨ ਜਾਣੋ, ਅਗਰ ਸਹੀ ਮਾਇਨੇ ਦਾ ਕੋਈ ਬ੍ਰਹਮ ਗਿਆਨੀ ਹੋਵੇਗਾ, ਉਹਨੇ ਤੁਹਾਨੂੰ ਇਹੀ ਕਹਿਣਾ ਹੈ, ਤੂੰ ਆਪਣੇ ਪਾਪਾਂ ਨੂੰ ਯਾਦ ਨਾ ਕਰ, ਪਤਿਤ ਪਾਵਨ ਨੂੰ ਯਾਦ ਕਰ। ਧੋਬੀ ਧੋਵੇ ਬਿਰਹ ਬਿਰਾਤਾ, ਰਾਮ ਨਾਮ ਵਾਕਾ ਮਨ ਰਾਤਾ। ਗੁਰੂ ਤੇ ਧੋਬੀ ਜਿਹਾ, ਤੂੰ ਦੇ ਉਹਨੂੰ ਕਪੜਾ ਧੋ ਕੇ ਸਾਫ਼ ਨਿਰਮਲ ਕਰਕੇ ਤੈਨੂੰ ਦੇ ਦੇਗਾ। ਤੂੰ ਦੇ ਤੇ ਸਹੀ, ਇੱਕ ਸੈਕਿੰਡ ਦੇ ਹੀ ਸਾਫ਼ ਕਰ ਦੇਗਾ। ਤੂੰ ਅਰਪਣ ਤੇ ਕਰ, ਹਿੰਮਤ ਨਹੀਂ ਵੱਜਦੀ। ਐਨੇ ਗੁਨਾਹ, ਇੰਨੀਆਂ ਗਲਤੀਆਂ ਕੀਤੀਆਂ ਨੇ, ਸਾਡੀ ਕਿਸਮਤ 'ਚ ਕਿੱਥੇ ਬ੍ਰਹਮ ਗਿਆਨ।